ਇਹ ਕੌਮੀ ਯੋਧੇ ਨੇ। ਜਿੰਨਾ ਚਿਰ ਯੋਧੇ ਸ਼ਹੀਦੀਆਂ ਦਿੰਦੇ ਨੇ ਜਾਂ ਜਾਂ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ, ਉਨਾ ਚਿਰ ਸਾਡਾ ਸੰਘਰਸ਼ ਚੱਲਦਾ ਹੈ। ਜਦੋਂ ਅਸੀਂ ਕਹੀਏ ਨਾ, ਨਾ ਕੋਈ ਸਾਡਾ ਬੰਦੀ ਸਿੰਘ ਜੇਲ੍ਹ 'ਚ ਰਹੇ, ਨਾ ਕੋਈ ਸਾਡੀ ਜੰਗ ਹੋਵੇ, ਨਾ ਸਾਡੀ ਕੋਈ ਸ਼ਹੀਦੀ ਹੋਵੇ, ਇਹ ਸਮਝ ਲਈ ਇਸ ਸਮੁੱਚੇ ਪੰਥ ਨੇ ਇੱਕ ਗੁਲਾਮੀ ਕਬੂਲ ਕਰ ਲਈ ਭਾਰਤੀ ਹਕੂਮਤ ਦੀ। ਖਾਲਸਾ ਕਦੇ ਵੀ ਪੰਜ ਪਿਆਰਿਆਂ ਦੇ ਰੂਪ ਵਿੱਚ ਅਰਦਾਸ ਕਰਕੇ ਆਪਣੇ ਨਿਸ਼ਾਨੇ ਤੋਂ ਪਿੱਛੇ ਨਹੀਂ ਝੁਕਦਾ। ਸ਼ਹਾਦਤਾਂ ਜਿੰਨੀਆਂ ਮਰਜ਼ੀ ਦੇਣੀਆਂ ਪੈਣ, ਜਿੰਨੀਆਂ ਮਰਜ਼ੀ ਜੇਲ੍ਹਾਂ ਭਰਨੀਆਂ ਪੈਣ, ਲੇਕਿਨ ਜੋ ਜੂਨ ਉੱਨੀ ਸੌ ਚੁਰਾਸੀ ਜਾਂ ਨਵੰਬਰ ਉੱਨੀ ਸੌ ਚੁਰਾਸੀ ਚ ਅਸੀਂ ਝੱਲਿਆ, ਅਸੀਂ ਦੁਬਾਰਾ ਉਹ ਨਹੀਂ ਝੱਲਣਾ। ਪੰਜਾਬ ਦੀ ਧਰਤੀ ਦੇ ਉੱਤੇ ਜਿਸ ਟਾਈਮ ਵੀ ਜਿਸ ਢੰਗ ਦਾ ਵੀ ਸੰਘਰਸ਼ ਸਾਨੂੰ ਲੜਿਆ ਲੜਨਾ ਪਿਆ, ਅਸੀਂ ਲੜਾਂਗੇ। ਖਾਲਸਾ ਕਦੇ ਵੀ ਕਿਸੇ ਦੀ ਈਨ ਨਹੀਂ ਮੰਨਦਾ, ਕਦੇ ਕਿਸੇ ਦੇ ਅੱਗੇ ਝੁਕਦਾ ਨਹੀਂ ਹੈ। ਕਿ ਵੀ ਭਾਈ ਪੰਥ ਦੀ ਜਿਹੜੀ ਦੁਰਦਸ਼ਾ ਹੈ, ਜਾਂ ਅਸੀਂ ਬੈਠੇ ਹਾਂ ਇੱਥੇ ਸਾਰੇ ਜਣੇ, ਸਾਡੀ ਜਿਹੜੀ ਇਹ ਦੁਰਦਸ਼ਾ ਜਾਂ ਸਾਡੇ ਨਾਲ ਪਿਛਲੇ ਪੰਜਾਹ ਸਾਲ ਵਿੱਚ ਜੋ ਹੋਇਆ ਸੀ ਉਹ ਕਿਉਂ ਹੋਇਆ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਦੋਂ ਇਸ ਚੀਜ਼ ਦੇ ਵਿੱਚ ਦੇਖਿਆ ਕਿ ਜਿਹੜੀ ਸਾਡੀ ਬਿਮਾਰੀ ਹੈ ਉਸ ਦੀ ਜੜ ਰਾਜਨੀਤੀ ਵਿੱਚ ਨਹੀਂ, ਉਸ ਦੀ ਜੜ ਧਰਮ ਦੇ ਵਿੱਚ ਹੈ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨ ਛਾਡੇ ਖੇਤ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਕੌਮ ਦੇ ਉਹ ਮਹਾਨ ਯੋਧਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ ਜਿਨ੍ਹਾਂ ਬਾਰੇ ਜੋਗਾ ਸਿੰਘ ਜੋਗੀ ਪੰਥ ਦੇ ਮਹਾਨ ਕਵੀਸ਼ਰ ਨੇ, ਉਹਨਾਂ ਨੇ ਕਿਹਾ ਕਿ ਵੀ ਖਾਲਸਾ ਹਮੇਸ਼ਾ ਜਿੱਤਦਾ ਹੈ। ਖਾਲਸਾ ਬੰਦ ਬੰਦ ਕਟਾ ਕੇ ਵੀ ਖਾਲਸਾ ਜਿੱਤ ਗਿਆ, ਖਾਲਸਾ ਖੋਪਰੀ ਲਹਾ ਕੇ ਵੀ ਖਾਲਸਾ ਜਿੱਤ ਗਿਆ, ਆਰਿਆਂ ਤੇ ਚੜ੍ਹ ਕੇ ਵੀ ਖਾਲਸਾ ਜਿੱਤਿਆ, ਤੇ ਜਦੋਂ ਸੀਸ ਤਲੀ ਤੇ ਧਰ ਕੇ ਜਦੋਂ ਲੜਿਆ ਉਦੋਂ ਵੀ ਖਾਲਸਾ ਜਿੱਤਿਆ। ਖਾਲਸਾ ਹਾਰਦਾ ਉਦੋਂ ਹੈ ਜਦੋਂ ਹਾਲ ਖਾਲਸਾ ਹੱਥ ਖੜੇ ਕਰ ਜਾਵੇ। ਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਦਾ ਇਹ ਪਰਮਾਤਮਾ ਦੀ ਮੌਜ ਵਿੱਚ ਸਾਜਿਆ ਖਾਲਸਾ ਪੰਥ ਕਦੇ ਵੀ ਹੱਥ ਨਹੀਂ ਖੜੇ ਕਰਦਾ। ਅੱਜ ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੇ ਬੰਦ ਬੰਦ ਕਟਵਾ ਲਿਆ, ਲੇਕਿਨ ਆਪਣੇ ਸਿੱਖੀ ਸਿਧਾਂਤ ਅਤੇ ਗੁਰੂ ਸਾਹਿਬ ਵੱਲ ਪਿੱਠ ਨਹੀਂ ਦਿਖਾਈ। ਜਦੋਂ ਅਜੋਕੇ ਸਮੇਂ ਦੀ ਗੱਲ ਕਰਦੇ ਹਾਂ, ਭਾਈ ਗਜਿੰਦਰ ਸਿੰਘ ਹੁਣਾਂ ਤੋਂ ਸ਼ੁਰੂ ਕਰੀਏ, ਉਹ ਕੌਮ ਦੇ ਮਹਾਨ ਯੋਧੇ ਨੇ ਕਈ ਵਾਰੀ ਅਸੀਂ ਛੋਟੇ ਛੋਟੇ ਕਿਰਦਾਰਾਂ ਦੇ ਵਿੱਚ ਤੁਰੇ ਫਿਰਦੇ ਆਪਣੇ ਇਹੋ ਜਿਹੇ ਲੀਡਰ ਤਾਂ ਘੜ ਲਈਦੇ ਆ, ਜਦੋਂ ਉਹਨਾਂ ਲੀਡਰਾਂ ਦੇ ਵਿੱਚ ਇਹੋ ਜਿਹੇ ਆ ਕੇ ਗਗਨ ਮੰਡਲ ਤੇ ਚਮਕਣ ਵਾਲੇ ਸਿਤਾਰੇ ਭਾਈ ਗਜਿੰਦਰ ਸਿੰਘ ਹੋਣਾਂ ਵਰਗੇ ਆ ਜਾਣ ਤੇ ਪੰਥ ਵਿੱਚ ਇੱਕ ਨਵੀਂ ਰੂਹ ਫੂਕੀ ਜਾਂਦੀ ਹੈ। ਕੋਈ ਉੱਨੀ ਸੌ ਇਕਵੰਜਾ ਵਿੱਚ ਪੈਦਾ ਹੋਏ ਗਜਿੰਦਰ ਸਿੰਘ ਹੁਣੀ ਜਦੋਂ ਇੰਦਰਾ ਗਾਂਧੀ ਮੋਗੇ ਆਉਂਦੀ ਹੈ ਉੱਨੀ ਸੌ ਇਕਹੱਤਰ ਦੇ ਵਿੱਚ, ਉਸ ਮੌਕੇ ਤੇ ਸਿੱਖ ਰਾਜ ਦੇ ਕੌਮੀ ਰਾਜ ਦੀ ਸਥਾਪਤੀ ਦੇ ਪਰਚੇ ਉੱਥੇ ਵੰਡਦੇ ਨੇ, ਉੱਥੇ ਗ੍ਰਿਫਤਾਰੀ ਪਹਿਲੀ ਹੁੰਦੀ। ਉਸ ਤੋਂ ਬਾਅਦ ਜੇ ਅਸੀਂ ਅੱਗੇ ਜਾਈਏ, ਜਦੋਂ ਉੱਨੀ ਸੌ ਇਕਿਆਸੀ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਵੀਹ ਸਤੰਬਰ ਨੂੰ ਆਪਣੀ ਗ੍ਰਿਫਤਾਰੀ ਦਿੰਦੇ ਨੇ, ਭਾਈ ਗਜਿੰਦਰ ਸਿੰਘ ਹੁਣੀ, ਭਾਈ ਤਜਿੰਦਰਪਾਲ ਸਿੰਘ, ਭਾਈ ਲਖਵੀਰ ਸਿੰਘ, ਭਾਈ ਕਰਨ ਸਿੰਘ ਤੇ ਭਾਈ ਸਤਨਾਮ ਸਿੰਘ ਪੌਂਟਾ ਸਾਹਿਬ, ਇਹ ਪੰਜ ਯੋਧੇ ਇੰਡੀਅਨ ਏਅਰਲਾਈਨ ਦਾ ਜਹਾਜ਼ ਚਾਰ ਸੌ ਤੇਈ ਨੰਬਰ ਜਹਾਜ਼ ਜੋ ਦਿੱਲੀ ਤੋਂ ਸ੍ਰੀ ਅੰਮ੍ਰਿਤਸਰ ਵੱਲ ਆਉਂਦਾ ਹੈ, ਉਸ ਨੂੰ ਇੱਕ ਰੋਸ ਵੱਲੋਂ ਰੋਸ ਵਜੋਂ ਅਗਵਾ ਕਰਦੇ ਨੇ। ਅਗਵਾ ਕਰਕੇ ਕਿਸੇ ਯਾਤਰੂ ਨੂੰ ਤੰਗ ਨਹੀਂ ਕਰਦੇ, ਪਾਕਿਸਤਾਨ ਲੈ ਕੇ ਜਾਂਦੇ ਨੇ। ਉੱਥੇ ਜਦ ਪੁੱਛਿਆ ਜਾਂਦਾ ਹੈ ਕਿ ਵੀ ਭਾਈ ਤੁਸੀਂ ਇਹ ਕੀ ਕੀਤਾ, ਹਮੇਸ਼ਾ ਸਿੱਖ ਆਪਣੇ ਇਸ਼ਟ ਦੀ ਗੱਲ ਕਰਦਾ ਪਹਿਲਾਂ। ਉਹਨਾਂ ਨੇ ਕਿਹਾ ਕਿ ਚੰਦੋ ਕਲਾਂ ਵਿਖੇ ਭਾਰਤੀ ਹਕੂਮਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਦੀ ਬੇਅਦਬੀ ਕੀਤੀ ਹੈ। ਉੱਥੇ ਦਮਦਮੀ ਟਕਸਾਲ ਦੀਆਂ ਬੱਸਾਂ ਨੂੰ ਅੱਗ ਲਾਈ, ਉੱਥੇ ਗੁਰੂ ਮਹਾਰਾਜ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਹੈ। ਉਸ ਦੇ ਰੋਸ ਵਜੋਂ ਅਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਧਰਮੀ ਯੋਧੇ ਨੇ, ਇੱਕ ਅਗੰਮੀ ਸ਼ਕਤੀ ਦੇ ਮਾਲਕ ਨੇ, ਸੰਤ ਨੇ ਕੌਮ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਝੂਠੇ ਕੇਸ ਵਿੱਚ। ਅਸੀਂ ਉਹਨਾਂ ਦੀ ਆਵਾਜ਼ ਇੰਟਰਨੈਸ਼ਨਲ ਲੈਵਲ ਦੇ ਤੌਰ ਤੇ ਬੁਲੰਦ ਕਰਨ ਵਾਸਤੇ ਇਸ ਜਹਾਜ਼ ਨੂੰ ਅਗਵਾ ਕੀਤਾ। ਕਿਸੇ ਯਾਤਰੀ ਦੇ ਨਾਲ ਕੋਈ ਵੱਧ ਘੱਟ ਨਹੀਂ ਕੀਤੀ, ਕਿਸੇ ਨੂੰ ਧੱਕਾ ਨਹੀਂ ਮਾਰਿਆ, ਹਰ ਇੱਕ ਨੂੰ ਲੋੜਵੰਦ ਚੀਜ਼ ਦਿੱਤੀ ਗਈ ਹੈ। ਅੱਜ ਕੱਲ੍ਹ ਜਹਾਜ਼ ਅਗਵਾ ਕਰਨੇ ਕਿਸੇ ਹੋਰ ਤਰ੍ਹਾਂ ਦੇ ਤਰੀਕੇ ਨੇ। ਉਸ ਮੌਕੇ 'ਤੇ ਇਹਨਾਂ ਯੋਧਿਆਂ ਨੇ ਆਪਣੀਆਂ ਸਿਰਫ ਤਿੰਨ ਤਿੰਨ ਨੌ ਨੌ ਇੰਚ ਦੀਆਂ ਸ੍ਰੀ ਸਾਹਿਬ ਦੇ ਨਾਲ ਉਸ ਜਹਾਜ਼ ਨੂੰ ਅਗਵਾ ਕਰਕੇ ਸਿਰਫ ਸ਼ਾਂਤਮਈ ਢੰਗ ਦੇ ਨਾਲ ਆਪਣਾ ਪ੍ਰੋਟੈਸਟ ਕੀਤਾ। ਜਦੋਂ ਉਸ ਤੋਂ ਬਾਅਦ ਇਹਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ, ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਉਮਰ ਕੈਦ ਸਜ਼ਾ ਸੁਣਾਈ ਗਈ, ਜਿਹੜੀ ਕਿ ਉਮਰ ਕੈਦ ਦੀ ਸਜ਼ਾ ਉੱਨੀ ਸੌ ਤਰਿਆਨਵੇਂ 'ਚ ਇਹਨਾਂ ਨੂੰ ਪੂਰੀ ਹੁੰਦੀ ਹੈ।
ਤਰਾਨਵੇਂ 'ਚ ਪੂਰੀ ਹੋਣ ਤੋਂ ਬਾਅਦ ਪੰਥ ਦੇ ਲੀਡਰ ਜੋ ਪੰਜਾਬ ਵਿੱਚ ਭਾਰਤੀ ਸਿਸਟਮ ਵਿੱਚ ਵਿਸ਼ਵਾਸ ਰੱਖਣ ਵਾਲੇ, ਜਾਂ ਉਸ ਤੋਂ ਅੱਗੇ ਅਸੀਂ ਗੱਲ ਕਰ ਲਈ, ਉਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਟੋਹੜਾ ਹੁਣਾਂ ਨੇ ਇਹਨਾਂ ਦੇ ਨਾਲ ਸੰਪਰਕ ਕੀਤਾ ਕਿ ਵੀ ਭਾਈ ਤੁਸੀਂ ਇੱਧਰ ਆ ਜਾਓ, ਜੇ ਤੁਸੀਂ ਜੇਲ੍ਹ 'ਚ ਆ ਜਾਓਗੇ ਤੇ ਅਸੀਂ ਤੁਹਾਨੂੰ ਮਾਨ ਸਾਹਿਬ ਵਾਂਗੂ MP ਦੀ ਚੋਣ ਲੜਾ ਦਾਂਗੇ ਤੇ ਫਿਰ ਤੁਸੀਂ ਬਾਹਰ ਆ ਸਕਦੇ ਹੋ। ਉਹਨਾਂ ਨੇ ਕਿਹਾ ਵੀ ਭਾਈ ਜੇ ਇਸ ਧਰਤੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਉਹਨਾਂ ਸਰਕਾਰਾਂ ਦੇ ਜਿਹੜੇ ਕਾਨੂੰਨ ਨੇ, ਮੈਂ ਉਹਦੇ ਅੰਡਰ ਆ ਕੇ ਕਿਸੇ ਢੰਗ ਦੀ ਵੀ ਕੋਈ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ। ਮੈਂ ਉਸ ਸੰਵਿਧਾਨ ਨੂੰ ਨਹੀਂ ਮੰਨਦਾ ਜਿਸ ਸੰਵਿਧਾਨ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਿੱਧੇ ਤੌਰ ਤੇ ਕਰਵਾਈ ਹੈ, ਜਿਸ ਤੇ ਕਰਕੇ ਜ਼ਿੰਮੇਵਾਰ ਨੇ ਇਸ ਭਾਰਤੀ ਸਟੇਟ। ਉਹਨਾਂ ਨੇ ਕਿਹਾ ਕਿ ਵੀ ਭਾਈ ਮੈਂ ਕਿਸੇ ਦੀ ਈਨ ਮੰਨ ਕੇ, ਮੈਂ ਹੱਥ ਖੜ੍ਹੇ ਕਰਕੇ ਭਾਰਤੀ ਹਕੂਮਤ ਦੇ ਅੱਗੇ ਕਿਸੇ ਵੀ ਢੰਗ ਦੇ ਨਾਲ ਪੇਸ਼ ਨਹੀਂ ਹੋਣਾ ਚਾਹੁੰਦਾ। ਉਹਨਾਂ ਨੇ ਉੱਨੀ ਸੌ ਸੱਤਰ ਦੇ ਵਿੱਚ ਇੱਕ ਕਿਤਾਬ ਲਿਖੀ ਸੀ ਪਹਿਲੀ, ਜਿਹਨੂੰ ਕਹਿੰਦੇ ਪੰਜ ਤੀਰ ਹੋਰ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗੁਰੂ ਸਾਹਿਬ ਨੇ ਪੰਜ ਤੀਰ ਦੇ ਕੇ ਪੰਜਾਬ ਵੱਲ ਤੋਰਿਆ ਸੀ ਤੇ ਸਿੱਖ ਰਾਜ ਕਾਇਮ ਕੀਤਾ ਸੀ। ਤੇ ਇਸੇ ਢੰਗ ਦੇ ਨਾਲ ਉੱਨੀ ਸੌ ਸੱਤਰ ਵਿੱਚ ਅਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਸ ਜਗ੍ਹਾ ਤੇ ਪ੍ਰਗਟ ਨਹੀਂ ਹੋਏ, ਦਮਦਮੀ ਟਕਸਾਲ ਦੇ ਮੁਖੀ ਨਹੀਂ ਬਣੇ। ਗਜਿੰਦਰ ਸਿੰਘ ਹੁਣਾਂ ਦੀ ਪਹਿਲੀ ਬੁੱਕ ਉਸ ਮੌਕੇ ਤੇ ਇਸ਼ੂ ਹੋਈ। ਫਿਰ ਉੱਨੀ ਸੌ ਤਰਾਨਵੇਂ ਤੋਂ ਬਾਅਦ ਅਗਲੀ ਬੁੱਕ ਇਸ਼ੂ ਹੁੰਦੀ ਹੈ ਸੁਪਨੇ ਤੋਂ ਸੰਘਰਸ਼ ਤੱਕ। ਉਹਦੇ ਵਿੱਚ ਵੀ ਬਹੁਤ ਵੱਡੀਆਂ ਗੱਲਾਂ ਬਾਤਾਂ ਕੀਤੀਆਂ। ਇਹ ਮਹਾਨ ਕਿਰਦਾਰਾਂ ਵਾਲੇ ਯੋਧੇ ਜਿਨ੍ਹਾਂ ਨੇ ਇੱਕ ਸੁੱਚੇ ਤੇ ਉੱਚੇ ਕਿਰਦਾਰ ਇਹੋ ਜਿਹੇ ਕਾਇਮ ਕੀਤੇ ਨੇ। ਸਾਡੇ ਬਜ਼ੁਰਗ ਨੇ, ਸਾਡੇ ਨਾਲੋਂ ਕਾਫੀ ਉਮਰ ਦੇ ਵਿੱਚ ਵੱਡੇ ਸੀ, ਜਿਨ੍ਹਾਂ ਨੇ ਕਿਸੇ ਢੰਗ ਦੀ ਵੀ ਕੋਈ ਸਮਝੌਤਾ ਨਹੀਂ ਕੀਤਾ, ਕੋਈ ਈਨ ਨਹੀਂ ਮੰਨੀ, ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਸੰਘਰਸ਼ ਵਿੱਢਿਆ। ਦਲ ਖਾਲਸਾ ਦੀ ਸਥਾਪਨਾ ਹੋਈ, ਭਾਈ ਸਤਨਾਮ ਸਿੰਘ ਪੌਂਟਾ ਸਾਹਿਬ ਵਾਲੇ ਮੁਖੀ ਬਣੇ, ਉਸ ਤੋਂ ਬਾਅਦ ਕਰਮਵੀਰ ਸਿੰਘ ਮੁਖੀ ਬਣੇ, ਉਸ ਤੋਂ ਬਾਅਦ ਚੀਮਾ ਸਾਹਿਬ ਬਣੇ ਮੁਖੀ ਬਣੇ ਨੇ, ਹਰਪਾਲ ਸਿੰਘ ਚੀਮਾ। ਅੱਜ ਕੱਲ੍ਹ ਉੱਥੇ ਮੁਖੀ ਨੇ ਨੌਜਵਾਨ ਆਗੂ ਦਲ ਖਾਲਸਾ ਦੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ, ਕੌਮੀ ਘਰ ਦੀ ਗੱਲ ਕਰਦੇ ਨੇ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਕੌਮ ਦੇ ਉਸ ਮਹਾਨ ਜਰਨੈਲ ਜਨਰਲ ਲਾਭ ਸਿੰਘ ਦੀ, ਜਿਨ੍ਹਾਂ ਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਰਹੇ ਨੇ ਭਾਈ ਮਨਵੀਰ ਸਿੰਘ ਚਹੇੜੂ ਤੋਂ ਬਾਅਦ। ਇੱਕ ਪਰਿਵਾਰ ਆ ਹੱਸਦਾ ਵਸਦਾ ਪਰਿਵਾਰ ਪੰਜਵੜ ਦਾ, ਇਹਨਾਂ ਦੇ ਬੱਚੇ ਨੇ, ਛੋਟੇ ਛੋਟੇ ਪਰਿਵਾਰ ਨੇ, ਆਪਾਂ ਪਰਿਵਾਰਾਂ ਵਾਲੇ ਹਾਂ। ਇੱਕ ਜਿਹੜਾ ਕੁਆਰਾ ਬੰਦਾ ਜਾਂ ਵਿਆਹ ਨਹੀਂ ਹੁੰਦਾ, ਜਦੋਂ ਉਹ ਸੰਘਰਸ਼ ਵਿੱਚ ਕੁੱਦਦਾ, ਉਹਦੇ ਕੁੱਦਣ ਦੇ ਕਾਰਨ ਕੋਈ ਹੋਰ ਹੁੰਦੇ ਨੇ। ਜਿਹਦੇ ਬੱਚੇ ਨੇ ਕੋਈ ਤਿੰਨ ਸਾਲ ਦਾ ਭੁਝੰਗੀ ਹੈ, ਇੱਕ ਜੇ ਕੁਛ ਮਹੀਨਿਆਂ ਦਾ ਭੁਝੰਗੀ ਹੈ, ਉਹਨਾਂ ਨੂੰ ਘਰੇ ਫਤਿਹ ਬੁਲਾ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲ ਜਾਂਦੇ ਨੇ। ਜਦੋਂ ਮੇਰੇ ਤੋਂ ਪਹਿਲਾਂ ਬਲਾਕਾ ਸਿੰਘ ਉਹਨਾਂ ਨੇ ਕਿਹਾ ਵੀ ਉਹਨਾਂ ਦਾ ਨਾਂ ਲਾਭ ਸਿੰਘ ਕਿਉਂ ਪਿਆ, ਉਹਨਾਂ ਨੂੰ ਜਨਰਲ ਸੁਬੇਗ ਸਿੰਘ ਜਾਂ ਜਨਰਲ ਲਾਭ ਸਿੰਘ ਕਿਉਂ ਕਿਹਾ ਜਾਂਦਾ ਹੈ ਤੇ ਇਹਨਾਂ ਯੋਧਿਆਂ ਦੇ ਨਾਂ ਕਿਵੇਂ ਪੈਂਦੇ ਨੇ? ਜਿਵੇਂ ਭਾਈ ਸਤਨਾਮ ਸਿੰਘ ਦਾ ਨਾਂ ਸਤਵੰਤ ਸਿੰਘ ਕਿਵੇਂ ਪਿਆ, ਜਦੋਂ ਅਸੀਂ ਬੇਅੰਤ ਸਿੰਘ ਸਤਵੰਤ ਸਿੰਘ ਦੀ ਗੱਲ ਕਰਦੇ ਹਾਂ। ਬਾਬਾ ਤਾਰਾ ਸਿੰਘ ਦਾ ਨਾਂ ਬਾਬਾ ਤਾਰਾ ਸਿੰਘ ਕਿਵੇਂ ਪਿਆ? ਇਹਨਾਂ ਵਿੱਚ ਬਹੁਤ ਵੱਡਾ ਇਤਿਹਾਸ ਹੁੰਦਾ ਹੈ। ਇਹਨਾਂ ਦੇ ਮਗਰ ਕਈ ਇਹੋ ਜਿਹੇ ਕਾਰਨਾਮੇ ਜੁੜੇ ਹੁੰਦੇ ਨੇ, ਜਿਨ੍ਹਾਂ ਕਾਰਨਾਮਿਆਂ ਦਾ ਜ਼ਿਕਰ ਕਰੀਏ ਤਾਂ ਬਹੁਤ ਲੰਬਾ ਸਮਾਂ ਲੱਗ ਜਾਂਦਾ ਹੈ। ਲੇਕਿਨ ਸੁਖਦੇਵ ਸਿੰਘ ਜਿਹਨੂੰ ਸੁੱਖਾ ਸਿਪਾਹੀ ਕਹਿੰਦੇ ਹੁੰਦੇ ਸੀ, ਉਹਦਾ ਨਾਂ ਜਨਰਲ ਲਾਭ ਸਿੰਘ ਕਿਉਂ ਪਿਆ? ਸੰਤਾਂ ਕੋਲ ਜਾਂਦਾ, ਫਤਿਹ ਬੁਲਾਉਂਦਾ, ਆਖਦਾ ਜੀ ਮੈਂ ਹੁਣ ਤੁਹਾਡੇ ਨਾਲ ਚੱਲਣਾ। ਉਹ ਕਹਿੰਦੇ ਵੀ ਭਾਈ ਤੂੰ ਪੰਜਾਬ ਪੁਲਿਸ ਵਿੱਚ ਕੰਮ ਕਰਦਾ ਹੈ, ਵੀ ਭਾਈ ਤੇਰੇ ਆਉਣ ਦੇ ਨਾਲ ਇੱਥੇ ਪਤਾ ਨਹੀਂ ਤੂੰ ਕੀ ਕਰਨਾ ਹੈ। ਲੇਕਿਨ ਦੂਸਰੀ ਵਾਰੀ ਪੰਜਾਬ ਪੁਲਿਸ ਤੋਂ ਜਿੰਨੇ ਵੀ ਹਥਿਆਰ ਚੱਕ ਹੋਏ, ਉਹ ਸਾਰੇ ਹਥਿਆਰ ਲੈ ਕੇ ਸੰਤਾਂ ਦੇ ਕੋਲ ਜਾਂਦਾ ਤੇ ਮੱਥਾ ਟੇਕ ਦਿੰਦਾ ਹਥਿਆਰ ਰੱਖ ਕੇ। ਸੰਤਾਂ ਨੇ ਕਿਹਾ ਵੀ ਭਾਈ ਹੁਣ ਤੇਰੇ ਆਉਣ ਦਾ ਸਾਨੂੰ ਕੋਈ ਲਾਭ ਹੋਇਆ। ਜਿੱਥੇ ਵੀ ਭੇਜਦੇ ਰਹੇ ਬਹੁਤ ਵੱਡੇ ਵੱਡੇ ਐਕਸ਼ਨ ਮਹਾਂਪੁਰਸ਼ਾਂ ਨੇ ਬਾਅਦ ਦੁਸ਼ਟਾਂ ਦੁਸ਼ਟਾਂ ਨੂੰ ਸੋਧਣ ਵਾਲੇ ਜਦ ਕਰਵਾਏ ਨੇ, ਜਿੱਥੇ ਵੀ ਜਾਂਦੇ ਨੇ ਉੱਥੇ ਬਹੁਤ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਵਰਤਦੀ ਹੈ, ਬਹੁਤ ਵੱਡੇ ਵੱਡੇ ਐਕਸ਼ਨ ਕਰਦੇ ਨੇ, ਜਿਸ ਕਰਕੇ ਜਨਰਲ ਲਾਭ ਸਿੰਘ ਨਾਂ ਪੈਂਦਾ ਹੈ। ਜਦੋਂ ਉੱਨੀ ਸੌ ਚੁਰਾਸੀ ਦਾ ਜੋ ਯੁੱਧ ਹੋਇਆ, ਜਿਹਨੂੰ ਅਸੀਂ ਬਹੁਤ ਵੱਡਾ ਧਰਮ ਯੁੱਧ ਕਹਿੰਦੇ ਹਾਂ, ਭਾਰਤੀ ਹਕੂਮਤ ਨੇ ਹਮਲਾ ਕੀਤਾ ਜੂਨ ਉੱਨੀ ਸੌ ਚੁਰਾਸੀ ਵਿੱਚ, ਛੇ ਜੂਨ ਤੱਕ ਇਹ ਲੜਦੇ ਰਹੇ ਨੇ। ਫਿਰ ਜਿਵੇਂ ਮਲਾਕਾ ਸਿੰਘ ਹੁਣੀ ਦੱਸਿਆ ਵੀ ਗੈਸ ਦੇ ਗੋਲੇ ਸਿੱਟ ਸਿੱਟ ਕੇ ਇਹਨਾਂ ਨੂੰ ਬੇਹੋਸ਼ ਕਰਕੇ ਫੜਿਆ ਗਿਆ, ਅਰੈਸਟ ਕਰਕੇ ਫਿਰ ਜੋਧਪੁਰ ਜੇਲ੍ਹ ਵਿੱਚ ਲੈ ਕੇ ਗਏ ਨੇ। ਜੋਧਪੁਰ ਜੇਲ੍ਹ ਤੋਂ ਲਿਆ ਕੇ ਇਹ ਜਿਹੜੇ ਲਾਲਾ ਜਗਤ ਨਰੈਣ ਦਾ ਮੁੰਡਾ ਹੈ ਰਮੇਸ਼, ਉਹਦੇ ਕੇਸ ਵਿੱਚ ਜਲੰਧਰ ਕਚਹਿਰੀਆਂ ਵਿੱਚ ਲੈ ਕੇ ਆਉਂਦੇ ਨੇ। ਅੱਗੇ ਇਹਨਾਂ ਸੁਨੇਹਾ ਭੇਜਿਆ ਉਸ ਮੌਕੇ ਦੇ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਭਾਈ ਮਨਵੀਰ ਸਿੰਘ ਚਹੇੜੂ ਹੁਣਾਂ ਨੂੰ ਵੀ ਭਾਈ ਵੀ ਇੱਥੇ ਮੈਂ ਹੁਣ ਜੇਲ੍ਹ 'ਚ ਨਹੀਂ ਰਹਿਣਾ, ਕਿਸੇ ਨਾ ਕਿਸੇ ਢੰਗ ਦੇ ਨਾਲ ਆਪਾਂ ਨਿਕਲੀਏ। ਉਸ ਮੌਕੇ ਤੇ ਇੱਥੇ ਜਨਰਲ ਲਾਭ ਸਿੰਘ ਹੁਣਾਂ ਦਾ ਭੁਝੰਗੀ ਰਜੇਸ਼ਵਰ ਸਿੰਘ ਸਾਡੇ ਕੋਲ ਭੁਝੰਗੀਆਂ ਵਾਂਗੂ ਉਹ ਵਿਚਰਦਾ ਰਿਹਾ। ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਦੱਸਦਾ ਹੁੰਦਾ ਸੀ ਕਿ ਮੈਂ ਤੇ ਮੇਰਾ ਨਾਨਾ ਜੀ ਜਦੋਂ ਡੈਡੀ ਹੁਣਾਂ ਦੀ ਪੇਸ਼ੀ ਤੇ ਗਏ ਹਾਂ, ਅਸੀਂ ਮੁਲਾਕਾਤ ਕਰਨ ਗਏ ਹਾਂ, ਉੱਥੇ ਕਚਹਿਰੀਆਂ ਵਿੱਚ ਨਹੀਂ ਆਉਣਾ ਸੀਗਾ ਤੇ ਅਸੀਂ ਕਿਹਾ ਚਲੋ ਡੈਡੀ ਹੁਣਾਂ ਨੂੰ ਮਿਲਾਂਗੇ। ਲੇਕਿਨ ਉਸ ਢੰਗ ਉੱਥੇ ਜਦੋਂ ਮਿਲਣ ਗਏ ਹਾਂ, ਉਸ ਦਿਨ ਉਹਨਾਂ ਦਾ ਰੁਖ ਕੋਈ ਵੱਖਰਾ ਹੀ ਸੀ। ਉਹਨਾਂ ਨੇ ਸਾਨੂੰ ਮਿਲਣ ਤੋਂ ਨਾ ਕਰ ਦਿੱਤੀ, ਦੂਰੋਂ ਹੱਥ ਮਾਰ ਦਿੱਤਾ ਤੇ ਭਾਈ ਤੁਸੀਂ ਪਿੱਛੇ ਰਹੋ। ਤੇ ਲੇਕਿਨ ਸਾਨੂੰ ਕਹਿੰਦਾ ਕੋਈ ਪਤਾ ਨਹੀਂ ਸੀ, ਉਹ ਭੁਝੰਗੀ ਸੀ ਕਿ ਉਸ ਮੌਕੇ ਤੇ ਉਹਦੀ ਉਮਰ ਪੰਜ ਛੇ ਸੱਤ ਅੱਠ ਕੁ ਸਾਲ ਦੀ ਸੀ। ਉਸ ਮੌਕੇ ਬਾਅਦ 'ਚ ਉਹਨੇ ਦੱਸਿਆ ਵੀ ਜਿਸ ਹਿਸਾਬ ਦੇ ਨਾਲ ਯੋਧੇ ਆਏ ਨੇ, ਜਿਸ ਢੰਗ ਦੇ ਨਾਲ ਉਹਨਾਂ ਨੇ ਪੁਲਿਸ ਤੋਂ ਇਹਨਾਂ ਨੂੰ ਛਡਾਇਆ, ਵੀ ਅਸੀਂ ਚੁੱਪ ਕਰਕੇ ਸਾਈਡ ਤੇ ਬੈਠੇ, ਮੈਂ ਤੇ ਮੇਰਾ ਨਾਨਾ ਦੇਖਦੇ ਰਹੇ ਹਾਂ। ਉਸ ਕਚਹਿਰੀਆਂ ਤੋਂ ਛਡਾ ਕੇ ਲਾਭ ਸਿੰਘ ਹੁਣਾਂ ਨੂੰ ਭਾਈ ਮਨਵੀਰ ਸਿੰਘ ਚਹੇੜੂ ਕਿਵੇਂ ਲੈ ਕੇ ਗਏ ਨੇ। ਉਸ ਤੋਂ ਬਾਅਦ ਭਾਈ ਲਾਭ ਸਿੰਘ ਹੁਣੀ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਬਣਦੇ ਨੇ, ਬਹੁਤ ਵੱਡੇ ਵੱਡੇ ਐਕਸ਼ਨ ਹੁੰਦੇ ਨੇ।
ਜਿਹੜਾ ਲੁਧਿਆਣੇ ਵਾਲਾ ਡਾਕਾ ਵੱਜਦਾ, ਜਿਹੜਾ ਏਸ਼ੀਆ ਦਾ ਸਭ ਤੋਂ ਵੱਡਾ ਉਸ ਸਮੇਂ ਦਾ ਡਾਕਾ ਸੀ, ਉਸ ਡਾਕੇ ਤੋਂ ਬਾਅਦ ਸਰਕਾਰ ਤੋਂ ਪੈਸਾ ਲੁੱਟ ਕੇ ਸੰਘਰਸ਼ ਦੇ ਵਿੱਚ ਹਥਿਆਰ ਲੈ ਕੇ ਆਉਣੇ, ਬਹੁਤ ਵੱਡੀਆਂ ਵੱਡੀਆਂ ਅਸਾਲਟਾਂ ਜਾਂ ਹੋਰ ਇਹੋ ਜਿਹੀਆਂ ਗੰਨਾਂ ਲੈ ਕੇ ਆਉਣੀਆਂ, ਜਿਨ੍ਹਾਂ ਦੇ ਨਾਲ ਅਸੀਂ ਉਸ ਮੈਦਾਨੀ ਸੰਘ ਇਲਾਕੇ ਦੇ ਵਿੱਚ ਬਹੁਤ ਵੱਡੀ ਹਕੂਮਤ ਦੇ ਨਾਲ ਬਹੁਤ ਲੰਬਾ ਸੰਘਰਸ਼ ਲੜਿਆ। ਅਤੇ ਉਸ ਤੋਂ ਬਾਅਦ ਜਿਹੜਾ ਸਾਨੂੰ ਕਹਿੰਦਾ ਸੀ ਗੋਲੀ ਦਾ ਬਦਲਾ ਗੋਲੀ, ਰੁਬੇਰੋ ਵਰਗਾ ਇੱਕ ਜ਼ਾਲਮ ਪੁਲਿਸ ਮੁਖੀ ਲੈ ਕੇ ਆਉਂਦਾ ਹੈ ਅਤੇ ਉਸ ਪੁਲਿਸ ਮੁਖੀ ਨੂੰ ਜਿਹੜਾ ਜਲੰਧਰ ਪੀ ਏ ਪੀ ਦਾ ਇਹਨਾਂ ਦਾ ਵੱਡਾ ਹੈੱਡਕੁਆਟਰ ਆ, ਉਹਦੇ ਅੰਦਰ ਜਾ ਕੇ ਢੋਣਾ। ਇੱਕ ਜਨਰਲ ਲਾਭ ਸਿੰਘ ਜਿਹੜੇ ਜਰਨੈਲ ਨੇ ਪੰਥ ਦੇ, ਉਹ ਪੰਜਾਬ ਦੇ ਜਾਂ ਪੰਜਾਬ ਪੁਲਿਸ ਦੇ ਜਾਂ ਦੇਸ਼ ਭਾਰਤ ਦੇ ਜਰਨੈਲਾਂ ਨੂੰ ਕਿਵੇਂ ਜਾ ਕੇ ਉਹਨਾਂ ਦੇ ਘਰ ਵਿੱਚ ਢੋਂਦੇ ਰਹੇ ਆ। ਬਹੁਤ ਵੱਡੀਆਂ ਵੱਡੀਆਂ ਮਾਰਾ ਮਾਰੀਆਂ। ਅਸੀਂ ਕਾਲ ਰਾਮਗੜ੍ਹੀਆ ਕਾਲਜ ਫਗਵਾੜੇ ਪੜ੍ਹਦੇ ਅਤੇ ਉਸ ਮੌਕੇ 'ਤੇ ਇਹਨਾਂ ਦੀ ਬਹੁਤ ਵੱਡੀ ਠਾਰ ਇਸ ਇਲਾਕੇ ਦੇ ਵਿੱਚ ਫਗਵਾੜੇ ਰਾਮਗੜ੍ਹੀਆ ਕਾਲਜ 'ਚ ਰਹਿਣੀ। ਉਸ ਤੋਂ ਅੱਗੇ ਅਠਾਰਾਂ ਕੁਛ ਅਸੀਂ ਪੈਦਾ ਕੀਤੀਆਂ, ਜਿਨ੍ਹਾਂ ਵਿੱਚ ਆ ਕੇ ਰਜਿੰਦਰ ਸਿੰਘ ਜਿੰਦੇ ਹੁਣੀ, ਜਨਰਲ ਲਾਭ ਸਿੰਘ ਹੁਣੀ ਆ ਕੇ ਉੱਥੇ ਟਿਕਦੇ ਰਹੇ। ਬਹੁਤ ਵਧੀਆ ਚੜ੍ਹਦੀ ਕਲਾ ਵਾਲੇ ਯੋਧਿਆਂ ਦੀ ਯਾਦ ਵਿੱਚ ਅੱਜ ਅਸੀਂ ਜੁੜਦੇ ਹਾਂ। ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਜਦੋਂ ਸ਼ਹੀਦਾਂ ਦੀ ਸ਼ਹਾਦਤ ਨੂੰ ਅਸੀਂ ਯਾਦ ਕਰਦੇ ਹਾਂ, ਇਹ ਕੌਮੀ ਯੋਧੇ ਨੇ। ਜਿੰਨਾ ਚਿਰ ਯੋਧੇ ਸ਼ਹੀਦੀਆਂ ਦਿੰਦੇ ਨੇ ਜਾਂ ਜਾਂ ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਨੇ, ਉਨਾ ਚਿਰ ਸਾਡਾ ਸੰਘਰਸ਼ ਚੱਲਦਾ। ਜਦੋਂ ਅਸੀਂ ਕਹੀਏ ਨਾ, ਨਾ ਕੋਈ ਸਾਡਾ ਬੰਦੀ ਸਿੰਘ ਜੇਲ੍ਹ 'ਚ ਰਹੇ, ਨਾ ਕੋਈ ਸਾਡੀ ਜੰਗ ਹੋਵੇ, ਨਾ ਸਾਡੀ ਕੋਈ ਸ਼ਹੀਦੀ ਹੋਵੇ, ਫਿਰ ਸਮਝ ਲਈਏ ਸਮੁੱਚੇ ਪੰਥ ਨੇ ਇੱਕ ਗੁਲਾਮੀ ਕਬੂਲ ਕਰ ਲਈ ਭਾਰਤੀ ਹਕੂਮਤ ਦੀ, ਵੀ ਅਸੀਂ ਨੀਵੀਆਂ ਧੌਣਾਂ ਪਾ ਕੇ, ਅਸੀਂ ਨੀਵੀਂ ਪਾ ਕੇ ਜੀਣਾ ਸਿੱਖ ਲਿਆ। ਪਰ ਇਹ ਇਹ ਜਦੋਂ ਕੌਮਾਂ ਕੋ ਨਿਸ਼ਾਨਾ ਮਿੱਥ ਲੈਂਦੀਆਂ, ਜਦੋਂ ਅਸੀਂ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਖਾਲਿਸਤਾਨ ਦਾ ਐਲਾਨ ਕਰ ਦਿੱਤਾ ਹੈ, ਪੰਜ ਮੈਂਬਰੀ ਪੰਥਕ ਕਮੇਟੀ ਨੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ, ਖਾਲਸਾ ਕਦੇ ਵੀ ਪੰਜ ਪਿਆਰਿਆਂ ਦੇ ਰੂਪ ਵਿੱਚ ਅਰਦਾਸ ਕਰਕੇ ਆਪਣੇ ਨਿਸ਼ਾਨੇ ਤੋਂ ਪਿੱਛੇ ਨਹੀਂ ਝੁਕਦਾ। ਸ਼ਹਾਦਤਾਂ ਜਿੰਨੀਆਂ ਮਰਜ਼ੀ ਦੇਣੀਆਂ ਪੈਣ, ਜਿੰਨੀਆਂ ਮਰਜ਼ੀ ਜੇਲ੍ਹਾਂ ਭਰਨੀਆਂ ਪੈਣ, ਲੇਕਿਨ ਜੋ ਜੂਨ ਉੱਨੀ ਸੌ ਚੁਰਾਸੀ ਜਾਂ ਨਵੰਬਰ ਉੱਨੀ ਸੌ ਚੁਰਾਸੀ 'ਚ ਅਸੀਂ ਝੱਲਿਆ, ਅਸੀਂ ਦੁਬਾਰਾ ਉਹ ਨਹੀਂ ਝੱਲਣਾ ਚਾਹੁੰਦੇ। ਅਸੀਂ ਆਪਣੇ ਸੰਘਰਸ਼ ਨੂੰ ਇੰਟਰਨੈਸ਼ਨਲ ਲੈਵਲ ਦੇ ਉੱਤੇ ਸ਼ਾਂਤਮਈ ਤਰੀਕੇ ਦੇ ਨਾਲ ਬਾਕੀ ਦੇਸ਼ਾਂ ਵਿੱਚ ਲੜ ਰਹੇ ਹਾਂ। ਪੰਜਾਬ ਦੀ ਧਰਤੀ ਦੇ ਉੱਤੇ ਜਿਸ ਟਾਈਮ ਵੀ ਜਿਸ ਢੰਗ ਦਾ ਵੀ ਸੰਘਰਸ਼ ਸਾਨੂੰ ਲੜਿਆ ਲੜਨਾ ਪਿਆ, ਅਸੀਂ ਲੜਾਂਗੇ। ਖਾਲਸਾ ਕਦੇ ਵੀ ਕਿਸੇ ਦੀ ਈਨ ਨਹੀਂ ਮੰਨਦਾ, ਕਦੇ ਕਿਸੇ ਦੇ ਅੱਗੇ ਝੁਕਦਾ ਨਹੀਂ ਹੈ। ਆ ਕੁਛ ਦਿਨ ਪਹਿਲਾਂ ਭਾਈ ਅਜਮੇਰ ਸਿੰਘ ਹੁਣਾਂ ਦਾ ਪ੍ਰੋਗਰਾਮ ਸੀ, ਦੋ ਤਿੰਨ ਕੁ ਦਿਨ ਪਹਿਲਾਂ। ਉਹ ਪੰਥ ਦੇ ਮਹਾਨ ਵਿਦਵਾਨ ਨੇ, ਬੁੱਕਾਂ ਕਾਫੀ ਲਿਖੀਆਂ, ਅਤੇ ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਵੀ ਭਾਈ ਪੰਥ ਦੀ ਜਿਹੜੀ ਦੁਰਦਸ਼ਾ ਹੈ, ਜਾਂ ਅਸੀਂ ਬੈਠੇ ਹਾਂ ਇੱਥੇ ਸਾਰੇ ਜਾਣੇ, ਸਾਡੀ ਜਿਹੜੀ ਇਹ ਦੁਰਦਸ਼ਾ ਜਾਂ ਸਾਡੇ ਨਾਲ ਪਿਛਲੇ ਪੰਜਾਹ ਸਾਲ ਵਿੱਚ ਜੋ ਹੋਇਆ ਤੇ ਉਹ ਕਿਉਂ ਹੋਇਆ, ਜਦੋਂ ਅਸੀਂ ਸਾਰੇ ਕਾਰਨਾਂ ਕਰਕੇ ਲੱਭਦੇ ਹਾਂ, ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਜਦੋਂ ਇਸ ਚੀਜ਼ ਦੇ ਵਿੱਚ ਦੇਖਿਆ ਕਿ ਜਿਹੜੀ ਸਾਡੀ ਬਿਮਾਰੀ ਹੈ ਉਸ ਦੀ ਜੜ੍ਹ ਰਾਜਨੀਤੀ ਵਿੱਚ ਨਹੀਂ ਹੈ, ਉਸ ਦੀ ਜੜ੍ਹ ਧਰਮ ਦੇ ਵਿੱਚ ਹੈ। ਅਸੀਂ ਧਰਮ ਦੇ ਪੱਖ ਤੋਂ ਟੁੱਟੇ ਹਾਂ। ਅਸੀਂ ਸੰਘਰਸ਼ ਹਥਿਆਰਬੰਦ ਲੜਨ ਵਾਲੇ ਹਥਿਆਰਬੰਦ ਸੰਘਰਸ਼ ਲੜ ਗਏ ਤੇ ਹੁਣ ਵੀ ਲੜਦੇ ਹਾਂ, ਆਉਣ ਵਾਲੇ ਸਮੇਂ ਵਿੱਚ ਵੀ ਲੜਦੇ ਰਹਾਂਗੇ। ਲੇਕਿਨ ਅਸੀਂ ਸਭ ਤੋਂ ਵੱਡੀ ਗਿਰਾਵਟ ਸਿੱਖ ਵਿੱਚ ਆਪਣੇ ਧਰਮ ਦੇ ਨਾਲੋਂ ਟੁੱਟ ਕੇ ਆਈ ਆ। ਜਿਹੜੀ ਬਿਮਾਰੀ ਦੀ ਜੜ੍ਹ ਆ ਰਾਜਨੀਤੀ ਵਿੱਚ ਨਹੀਂ ਹੈ, ਬਿਮਾਰੀ ਦੀ ਜੜ੍ਹ ਧਰਮ ਵਿੱਚ ਆ ਕਿ ਅਸੀਂ ਧਰਮ ਤੋਂ ਦੂਰ ਹੁੰਦੇ ਹਾਂ, ਅਸੀਂ ਆਤਮਿਕ ਸੋਮੇ ਤੋਂ ਦੂਰ ਹੋਏ ਹਾਂ। ਸਰਕਾਰੀ ਸਿਸਟਮ ਬਣਿਆ, ਜਿਹੜੀਆਂ ਏਜੰਸੀਆਂ ਨੇ ਸਿਸਟਮਬੱਧ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਬੇਅਦਬੀ ਦਾ ਰੋਸ ਦੋ ਤਿੰਨ ਦਿਨ ਹੁੰਦਾ ਹੈ, ਉਸ ਤੋਂ ਬਾਅਦ ਅਸੀਂ ਭੁੱਲ ਜਾਈਦਾ। ਜਦੋਂ ਸਾਡੇ ਇਸ਼ਟ ਦੇ ਉੱਤੇ ਇਸ ਸਿੱਧੇ ਤੌਰ ਤੇ ਹਮਲੇ ਹੁੰਦੇ ਨੇ, ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਸਾਡੀ ਬਿਮਾਰੀ ਹੈ ਜੋ ਸਾਡੇ ਹਾਲਾਤ ਨੇ ਅੱਜ ਕੱਲ੍ਹ ਪਤਿਤਪੁਣਾ ਆ, ਜਾਂ ਅਸੀਂ ਗੁਰੂ ਤੋਂ ਪਰੇ ਭੱਜਦੇ ਜਾ ਰਹੇ ਹਾਂ, ਬਿਮਾਰੀ ਦੀ ਜੜ੍ਹ ਗੁਰੂ ਨਾਲੋਂ ਟੁੱਟਣ ਦੀ ਹੈ। ਅਸੀਂ ਆਪਣੇ ਆਤਮਿਕ ਸੋਮੇ ਤੋਂ ਟੁੱਟ ਕੇ ਕਮਜ਼ੋਰ ਹੋਏ ਹਾਂ, ਅਸੀਂ ਨਿਤਨੇਮ ਛੱਡ ਕੇ ਕਮਜ਼ੋਰ ਹੋਏ ਹਾਂ, ਅਸੀਂ ਕੇਸਾਂ ਦੀ ਬੇਅਦਬੀ ਕੀਤੀ ਹੈ। ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉੱਨੀ ਸੌ ਸਤਾਸੀ ਅਠਾਸੀ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉੱਨੀ ਸੌ ਇਕਾਨਵੇਂ ਬਾਨਵੇਂ ਤੱਕ ਵੀ ਦੇਖੀਏ, ਸਿੱਖਾਂ ਦੇ ਨੱਬੇ ਪਰਸੈਂਟ ਤੋਂ ਮੁੰਡੇ, ਨੌਜਵਾਨ ਮੁੰਡੇ ਕੇਸਾਧਾਰੀ ਸੀਗੇ। ਜਦੋਂ ਅਸੀਂ ਕਾਲਜਾਂ ਵਿੱਚ ਜਾਂਦੇ ਸੀ, ਸਾਡੇ ਵਿੱਚ ਸਿਰਫ ਇੱਕ ਜਾਂ ਦੋ ਪਰਸੈਂਟ ਇਹੋ ਜਿਹੇ ਸਿੱਖਾਂ ਦੇ ਘਰੇ ਜੰਮੇ ਕੋਈ ਸਾਡੇ ਸਾਥੀ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਕੇਸ ਕਟਾਏ ਹੋਣਗੇ, ਲੇਕਿਨ ਉਹ ਵੀ ਉਸ ਮੌਕੇ ਤੇ ਇੱਕ ਹੀਣਤਾ ਮਹਿਸੂਸ ਕਰਦੇ ਸੀ ਵੀ ਸਾਡੇ 'ਚ ਕੋਈ ਘਾਟ ਹੈ। ਲੇਕਿਨ ਅੱਜ ਸਾਡੇ ਕੋਲ ਸਪਸ਼ਟੀਕਰਨ ਨਹੀਂ ਕਿ ਅਸੀਂ ਕੇਸ ਕਿਉਂ ਕਟਾਏ। ਇਹੀ ਗੱਲ ਆ ਮੇਨ, ਸਾਡੇ ਦੁੱਖਾਂ ਦਾ ਰੋਗ ਗੁਰੂ ਤੋਂ ਟੁੱਟਣਾ ਹੈ, ਗੁਰੂ ਗ੍ਰੰਥ ਸਾਹਿਬ ਤੋਂ ਟੁੱਟਣਾ ਹੈ। ਜਦੋਂ ਅਸੀਂ ਬੰਦ-ਬੰਦ ਕਟਾਉਣ ਵਾਲੇ ਭਾਈ ਮਨੀ ਸਿੰਘ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ ਤੇ ਉਹ ਬੰਦ-ਬੰਦ ਕਿਵੇਂ ਕਟਾ ਗਏ? ਕਿਉਂਕਿ ਉਹ ਗੁਰੂ ਵਾਲੇ ਸੀ, ਉਹਨਾਂ ਦਾ ਗੁਰੂ ਤੇ ਭਰੋਸਾ ਸੀ। ਬਾਬਾ ਦੀਪ ਸਿੰਘ ਜੀ ਕਿਵੇਂ ਸੀਸ ਤਲੀ ਤੇ ਧਰ ਕੇ ਲੜੇ? ਕਿਉਂਕਿ ਗੁਰੂ ਦੀ ਕਿਰਪਾ ਸੀ, ਗੁਰੂ ਦੇ ਭਰੋਸੇ ਦੇ ਨਾਲ ਲੜੇ ਸੀ, ਅਰਦਾਸ ਕਰਕੇ ਲੜੇ ਸੀ। ਇਹ ਜਿਹੜੇ ਯੋਧੇ ਉੱਨੀ ਸੌ ਛਿਆਸੀ ਵਿੱਚ ਅਰਦਾਸ ਕਰਕੇ ਤੁਰੇ ਨੇ ਕਿ ਵੀ ਭਾਈ ਅਸੀਂ ਖਾਲਿਸਤਾਨ ਦੀ ਪ੍ਰਾਪਤੀ ਕਰਨੀ ਹੈ, ਜਿੱਥੇ ਵੀ ਸੰਗਤ ਬੈਠੀ ਹੈ, ਆਮ ਸਿੱਖ ਹੈ, ਅਸੀਂ ਲੜ ਨਹੀਂ ਸਕਦੇ, ਅਸੀਂ ਘੱਟੋ ਘੱਟ ਆਵਾਜ਼ ਬੁਲੰਦ ਕਰੀਏ ਉਹਨਾਂ ਦੀ ਖਾਤਰ। ਅਸੀਂ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਘੱਟ ਤੋਂ ਘੱਟ ਅਸੀਂ ਵਿਰੋਧਤਾ ਨਾ ਕਰਿਆ ਕਰੀਏ, ਅਸੀਂ ਚੁੱਪ ਰਹਿ ਲਿਆ ਕਰੀਏ। ਇਹ ਮਹਾਨ ਸ਼ਹੀਦਾਂ ਦੇ ਪੋਸਟਰ ਲੱਗੇ ਨੇ, ਖਾਲਿਸਤਾਨ ਦਾ ਬੈਨਰ ਲੱਗਾ, ਇਹ ਕੋਈ ਮਾਮੂਲੀ ਜਿਹੀਆਂ ਗੱਲਾਂ ਨਹੀਂ। ਇਸ ਕਰਕੇ ਸਾਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਖਾਲਿਸਤਾਨੀ ਹਾਂ।
ਸਾਨੂੰ ਪ੍ਰਾਊਡ ਹੋਣਾ ਚਾਹੀਦਾ ਹੈ ਕਿ ਇਸ ਖਾਲਿਸਤਾਨ ਦੀ ਪ੍ਰਾਪਤੀ ਲਈ ਇਹਨਾਂ ਯੋਧਿਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਧਰਮੀ ਯੋਧੇ ਨੇ ਜੋ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਨੀਂਹ ਪੱਕੀ ਕਰ ਗਏ, ਉੱਥੇ ਕਿਹੋ ਜਿਹੇ ਯੋਧਿਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਕਦੇ ਸੋਚ ਕੇ ਦੇਖਿਓ। ਜਦੋਂ ਅਸੀਂ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਮਾਰਦੇ ਹਾਂ, ਗੱਜ ਕੇ ਨਾਅਰੇ ਮਾਰਿਆ ਕਰੋ ਤਾਂ ਕਿ ਜਿਹੜਾ ਸਾਡਾ ਦੁਸ਼ਮਣ ਹੈ ਉਹਨੂੰ ਪਤਾ ਲੱਗ ਜਾਏ ਕਿ ਰਿਚਮੰਡ ਹਿੱਲ ਦੇ ਵਿੱਚ ਬਾਬਾ ਗਜਿੰਦਰ ਸਿੰਘ ਜਿਹਨੇ ਈਨ ਨਹੀਂ ਮੰਨੀ, ਜਿਹਨੇ ਮਿੰਨਤਾਂ ਨਹੀਂ ਕੀਤੀਆਂ ਕਿ ਵੀ ਭਾਈ ਮੈਂ ਆ ਜਾਂਦਾ ਪਰ ਪੰਜਾਬ ਦੇ ਵਿੱਚ ਮੈਨੂੰ ਛੱਡ ਦਿਓ ਜਾਂ ਮੈਨੂੰ ਕੋਈ ਲੀਡਰ ਬਣਾ ਲਿਓ। ਜਨਰਲ ਲਾਭ ਸਿੰਘ ਹੁਣਾਂ ਨੇ ਪੰਜਾਬ ਦੀ ਧਰਤੀ ਤੇ ਹਿੱਕ ਦੇ ਜ਼ੋਰ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੰਘਰਸ਼ ਲੜਿਆ। ਉਹਨਾਂ ਮਹਾਨ ਯੋਧਿਆਂ ਦੀ ਯਾਦ ਵਿੱਚ ਜੁੜੇ ਹਾਂ। ਪੰਜ ਨਾਅਰੇ ਖਾਲਿਸਤਾਨ ਦੇ ਜੋ ਜੂਨ ਨਵੰਬਰ ਉੱਨੀ ਸੌ ਚੁਰਾਸੀ ਜਾਂ ਜੂਨ ਉੱਨੀ ਸੌ ਚੁਰਾਸੀ ਦੇ ਉਹ ਘੱਲੂਘਾਰਿਆਂ ਨੂੰ ਯਾਦ ਕਰਦੇ ਹੋਏ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਖਾਲਸੇ ਨੇ ਖਾਲਿਸਤਾਨ ਦਾ ਐਲਾਨ ਕੀਤਾ ਹੈ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ।
ਭਿੰਡਰਾਂ ਵਾਲੇ ਸੰਤ ਸਿਪਾਹੀ, ਭਿੰਡਰਾਂ ਵਾਲੇ ਸੰਤ ਸਿਪਾਹੀ, ਅਕਾਲ ਤਖਤ ਤੋਂ ਆਈ ਆਵਾਜ਼,
ਖਾਲਿਸਤਾਨ ਖਾਲਿਸਤਾਨ।
ਅਕਾਲ ਤਖਤ ਤੋਂ ਆਈ ਆਵਾਜ਼,
ਖਾਲਿਸਤਾਨ ਖਾਲਿਸਤਾਨ।
ਅਕਾਲ ਤਖਤ ਤੋਂ ਆਈ ਆਵਾਜ਼,
ਖਾਲਿਸਤਾਨ ਖਾਲਿਸਤਾਨ।
ਅੰਤ ਵਿੱਚ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ। ਆਖਰੀ ਸਵਾਸਾਂ ਤੱਕ ਖਾਲਿਸਤਾਨ
ਦੇ ਸੰਘਰਸ਼ ਲਈ ਲੜਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।